ਹਾਂਜੀ ਦੋਸਤੋ, ਦੇਖਦੇ ਹਾਂ ਆਪਾਂ ਟੈਂਕੀ ਹੈ ਜਿਹੜੀ ਇਹ ਕਿਸ ਸਾਧਨ ਦੀ ਹੈ, ਕਿਸ ਟਰੈਕਟਰ ਦੀ ਹੈ, ਕਿਸ ਚੀਜ਼ ਦੀ ਹੈ। ਗੱਲਬਾਤ ਕਰਦੇ ਹਾਂ ਮਿਸਤਰੀ ਜੀ ਨਾਲ। ਸਾਰੇ ਹੀ ਖੋਲ੍ਹੀ ਖੜ੍ਹਾ ਇਹ ਬਾਈ, ਟਰੈਕਟਰ ਦਾ ਕੁਛ ਵੀ ਨਹੀਂ ਛੱਡਿਆ, ਹਜੇ ਹੋਰ ਖਿੰਡਾਈ ਜਾਂਦਾ, ਕੀ ਕਰਦਾ ਕੀ ਨਾ। ਇਹ ਹੈਗਾ ਬਾਈ BHANGU AGRO PB 31 ਵਾਲੇ, 9814077624। ਹਾਂਜੀ ਮਿਸਤਰੀ ਜੀ, ਹੈਲੋ, ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਇਹ ਕਿਹੜਾ ਟਰੈਕਟਰ ਆ ਬਾਈ? ਪਛਾਣ ਚ ਤਾਂ ਆ ਨਹੀਂ ਰਿਹਾ, ਕੋਈ ਛੱਡੀ ਨਹੀਂ ਤੁਸੀਂ ਇਹਦੇ ਤੇ।
ਇਹ ਵੀਰੇ ਦੇਖ ਲਓ ਜੇ ਦੇਖਦਾ ਤਾਂ।
ਨਾ ਆਪਾਂ ਪਤਾ ਨਹੀਂ ਲੱਗ ਰਿਹਾ।
ਇਹ ਆਪਣਾ ਹੈਗਾ 911।
ਅੱਛਾ, 911 ਇਹ।
ਹਾਂਜੀ
ਓਕੇ, 911। ਹਜੇ ਸਫਾਰੀ ਸਮਝ ਸੋਹਣੀ ਹੈ 911 ਨੂੰ, ਉਹ 911 ਇਹ।
ਹਾਂਜੀ ਹਾਂਜੀ, ਉਹ ਬਿਲਕੁਲ।
ਕੀ ਕੁਛ ਇਹਦਾ ਕਰ ਰਹੇ ਹੋ ਤੁਸੀਂ ਹੁਣ?
ਇਹਦਾ ਆਪਣਾ ਇੰਜਣ ਦਾ ਤਾਂ ਪਹਿਲਾਂ ਆਪਾਂ ਵੈਸੇ ਕਰਤਾ ਸੀਗਾ, ਤੇ ਇਹਦਾ ਆਪਾਂ ਕਰਨਾ ਪਾਵਰ ਸਟੀਅਰਿੰਗ ਕਰਨਾ ਇੱਕ ਨੂੰ।
ਠੀਕ ਹੈ ਜੀ। ਇੱਕ ਪਾਵਰ ਸਟੀਅਰਿੰਗ।
ਹਾਂ, ਫਲੈਟ ਪੈਰਦਾਨ ਲਾਉਣੇ ਹੈਗੇ, ਤੇ ਬਾਕੀ ਮੱਡ ਘਾਟ ਨਵੇਂ ਲੱਗਣਗੇ, ਪਾਵਰ ਸਟੀਅਰਿੰਗ ਹੋ ਗਿਆ।
ਠੀਕ ਹੈ ਜੀ। ਓਕੇ,
ਸੋ ਇਹਦੀ ਆਪਾਂ ਉੱਪਰ ਚੱਕਦੀ ਕਰਨੀ ਆ।
ਠੀਕ ਹੈ। ਬਾਕੀ ਅਸੈਸਰੀ ਵਗੈਰਾ ਮੌਕੇ ਤੇ ਜੋ ਵੀ ਹੋਊਗਾ ਜਾਂ ਇਲੈਕਟ੍ਰੀਕਲ ਦਾ ਆ ਪਾਰਟ ਵਗੈਰਾ ਇਲੈਕਟ੍ਰੀਕਲ ਦੇ, ਉਹ ਤੁਸੀਂ ਕਰੋਗੇ।
ਹਾਂ ਹਾਂ, ਉਹ ਤਾਂ ਬਿਲਕੁਲ ਲੱਗਣੀ ਆ ਤਾਂ। ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ ਬਿਲਕੁਲ, ਬੰਪਰ ਤੋਂ ਲੈ ਕੇ ਡਰਾਵਾਲ ਤੱਕ, ਜਿਹਨੂੰ ਆਪਾਂ ਫੱਟੀ ਕਹਿ ਦਿੰਦੇ ਹੈਗੇ, ਉਹ ਕੰਮ ਸਾਰਾ ਆਪਣਾ, ਤੇ ਇੱਕ ਛੱਤ ਥੱਲੇ ਹੀ ਹੁੰਦਾ ਆਪਣਾ ਕੰਮ ਇਹ।
ਪੇਂਟ ਵਗੈਰਾ ਦਾ ਸਾਰਾ ਤੁਸੀਂ ਆਪਣਾ। ਓਕੇ, ਹਾਂ ਹਾਂਜੀ, ਠੀਕ ਹੈ।
ਹਾਂ, ਕੋਈ ਨਾ ਕਿ ਬਾਹਰੋਂ ਕਰਾਈਏ।
PGI ਕਹਿ ਦਈਏ ਆਪਾਂ, PGI ਆ ਵੀ ਸਾਰਾ ਕੁਝ ਹੀ ਆਪਾਂ ਤੁਹਾਡੇ ਕੋਲੇ ਅਵੇਲੇਬਲ ਹੈਗਾ।
ਹਾਂਜੀ ਹਾਂਜੀ, ਕਹਿ ਸਕਦੇ ਤੁਸੀਂ। ਹਾਂਜੀ
ਜੇ ਮਕੈਨੀਕਲ ਦਾ, ਡੈਂਟਿੰਗ ਦਾ, ਪੇਂਟਿੰਗ ਦਾ ਕੁਛ ਵੀ ਆ ਤੁਹਾਡੇ ਕੋਲੇ ਸਾਰਾ ਕੁਛ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਾਰਾ ਆਪਣਾ। ਹਾਂਜੀ
ਵੀ ਇਹ ਨਹੀਂ ਹੈਗਾ ਵੀ ਫਲਾਣੇ ਤੋਂ ਧਮਕਾ ਕਰਾ ਲਓ ਇੱਕ ਤੋਂ, ਹਨਾ। ਜਿਵੇਂ ਦਰਜੀ ਨਾ ਇੱਕ ਚਾ ਚੱਲਦਾ ਹੁੰਦਾ, ਮੇਚਾ ਹੋਰ ਦੇ ਦਿੰਦਾ, ਅੱਗੇ ਕਾਰੀਗਰ ਰੱਖੇ ਹੁੰਦੇ ਆ, ਉਹ ਕੰਮ ਨਹੀਂ, ਸਾਰਾ ਹੱਥੀਂ ਕਿੱਤ ਤੁਸੀਂ ਆਪ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਜੀ, ਆਪਾਂ ਕੋਈ ਕੰਮ ਬਾਹਰੋਂ ਨਹੀਂ ਕਰਾਉਂਦੇ, ਆਪਾਂ ਖੁਦ ਕੰਮ ਕਰਦੇ ਆ, ਨਾ ਹੀ ਆਪਾਂ ਨੂੰ ਬਾਹਰੋਂ ਕਰਿਆ ਕੰਮ ਪਸੰਦ ਆਵੇ।
ਹੂੰ ਓਕੇ।
ਹਾਂਜੀ।
ਤੇ ਇਹ ਵੈਸੇ ਜਿਸ ਤਰ੍ਹਾਂ 911 ਇਹ ਬਾਈ ਤਿਆਰ ਕਰਵਾ ਰਿਹਾ ਗਾ, ਇਹ ਕੋਈ ਜਾਂ ਤਾਂ ਕੋਈ ਖਾਸ ਰੀਜਨ ਆ ਉਹਨਾਂ ਦਾ, ਕੋਈ ਇਹਨਾਂ ਦਾ ਕੋਈ ਜੁੜਿਆ ਹੋਇਆ ਕੋਈ ਇਹਦੇ ਨਾਲ ਕੋਈ ਗੱਲਬਾਤ?
ਇਹ ਉਹਨਾਂ ਦੇ ਨਾ ਬਜ਼ੁਰਗਾਂ ਦੀ ਨਿਸ਼ਾਨੀ ਹੈਗੀ ਇਹ।
ਠੀਕ ਹੈ ਜੀ।
ਹਾਂਜੀ।
ਓਕੇ, ਚਲੋ ਚੰਗੀ ਗੱਲ ਆ ਬਾਈ ਜੀ ਵੀ ਉਹਨਾਂ ਦੀ ਬਜ਼ੁਰਗਾਂ ਦੀ ਨਿਸ਼ਾਨੀਆਂ ਜੋ ਬਾਈ ਤਿਆਰ ਕਰਵਾ ਰਹੇ ਨੇ ਹਨਾ, ਤੇ ਉਹ ਪ੍ਰੋਪਰ ਟਰੈਕਟਰ ਨੂੰ ਆਪਾਂ ਦੇਖ ਰਹੇ ਹਾਂ ਸਾਰੇ।
ਹਾਂ ਹਾਂ ਹਾਂ।
ਬਾਕੀ ਅਗਲੀ ਵੀਡੀਓ ਆਪਾਂ ਪਾਵਾਂਗੇ ਬਾਈ ਦੀ, ਜਿਵੇਂ ਜਿਵੇਂ ਇਹਨੂੰ ਤਿਆਰ ਕਰਨਗੇ ਜਾਂ ਪ੍ਰੋਪਰ ਜਦੋਂ ਵੀ ਤਿਆਰ ਕਰਤਾ, ਤੇ ਅਗਲੀ ਵੀਡੀਓ ਆਪਾਂ ਉਸ ਹਿਸਾਬ ਨਾਲ ਪਾ ਦਾਂਗੇ ਬਾਈ ਦੀ। ਸੋ ਬਹੁਤ ਬਹੁਤ ਧੰਨਵਾਦ ਮਿਸਤਰੀ ਜੀ। ਇੱਕ ਵਾਰੀ ਆਪਣਾ ਪੂਰਾ ਪ੍ਰੋਪਰ ਨਾਮ ਤੇ ਐਡਰੈਸ ਸਾਰਾ ਤੁਸੀਂ ਆਪ ਹੀ ਦੱਸ ਦਿਓ ਜੀ।
ਨਾਮ ਮੇਰਾ ਸੰਦੀਪ ਸਿੰਘ ਆ, ਤੇ BHANGU AGRO ਦੇ ਨਾਂ ਤੇ PB 31 ਵਾਲੇ ਆਪਣੀ ਸ਼ੌਪ ਆ ਗਈ, ਤੇ ਇਹ ਆਪਣੀ ਸਰਸਾ ਰੋਡ ਮਾਨਸਾ, ਮੂਸਾ ਚੁੰਗੀ ਦੇ ਨਜ਼ਦੀਕ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮਹਿੰਦਰਾ ਏਜੰਸੀ ਦੇ ਗਲੀ ਦੇ ਵਿੱਚ ਹੈਗੀ ਆਪਣੀ, ਤੇ ਸੜਕ ਤੇ ਬੋਰਡ ਵੀ ਲੱਗਿਆ ਹੋਇਆ BHANGU ਐਗਰੋ ਦਾ।
ਤੇ ਇੱਕ ਵਾਰੀ ਮੋਬਾਈਲ ਨੰਬਰ ਜ਼ਰੂਰ ਆਪਣਾ ਦੱਸੋ ਜੀ।
9814077624 ਇਹ ਆਪਣਾ ਮੋਬਾਈਲ ਨੰਬਰ ਆ। WhatsApp ਵੀ ਇਸੇ 'ਤੇ ਚੱਲਦਾ, ਕਾਲ ਵੀ ਇਸੇ 'ਤੇ ਲੱਗਦੀ ਆ, ਤੇ ਇੰਸਟਾ ਵਗੈਰਾ ਤੇ ਫੇਸਬੁੱਕ ਤੇ BHANGU AGRO ਦੇ ਨਾਂ 'ਤੇ ਆਪਣਾ ਚੈਨਲ ਬਣਿਆ, YouTube ਵਗੈਰਾ 'ਤੇ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।